ਵੀਰਵਾਰ ਸ਼ਾਮ ਬਟਾਲਾ ਦੇ ਜਲੰਧਰ ਰੋਡ ਤੇ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਗਈ ਤੇ ਇਲਾਕੇ 'ਚ ਸਨਸਨੀ ਫੈਲ ਗਈ। ਫਿਰ ਖਬਰਾਂ ਆਈਆਂ ਕਿ ਤਿੰਨ ਕਾਰਾਂ ਤੇ ਸਵਾਰ ਕੁਝ ਲੋਕ ਇੱਕ ਸਕਾਰਪੀਓ ਗੱਡੀ ਦਾ ਪਿੱਛਾ ਕਰ ਰਹੇ ਸੀ ਤੇ ਜਲੰਧਰ ਰੋਡ ਸਥਿਤ ਢਿੱਲੋਂ ਪੈਲੇਸ ਕੋਲ ਉਹਨਾਂ ਨੇ ਸਕਾਰਪੀਓ ਗੱਡੀ ਨੂੰ ਘੇਰਾ ਪਾ ਲਿਆ ਤੇ ਸਕਾਰਪੀਓ ਸਵਾਰ ਦੋ ਨੌਜਵਾਨਾਂ ਨੂੰ ਆਪਣੀਆਂ ਕਾਰਾਂ 'ਚ ਸਿੱਟ ਲਿਆ। ਇੱਕ ਨੌਜਵਾਨ ਜੋ ਸਕਾਰਪੀਓ ਲੈ ਕੇ ਭੱਜਣ 'ਚ ਕਾਮਯਾਬ ਹੋ ਗਿਆ ਸੀ, ਕੁਝ ਸਮੇਂ ਬਾਅਦ ਉਸ ਨੂੰ ਵੀ ਫੜ ਲਿਆ ਗਿਆ। ਰਾਤ ਤੱਕ ਸਥਿਤੀ ਸਪਸ਼ਟ ਹੋਈ ਤਾਂ ਪਤਾ ਲੱਗਿਆ ਕਿ ਫਿਲਮੀ ਅੰਦਾਜ਼ 'ਚ ਨਵਾਂਸ਼ਹਿਰ ਪੁਲਿਸ ਨੇ ਗੈਂਗਸਟਰ ਜੱਗੂ ਦੇ ਤਿੰਨ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਗ੍ਰਿਫਤਾਰ ਕੀਤੇ ਨੌਜਵਾਨਾਂ ਕੋਲੋਂ 2 ਪਿਸਟਲ ਤੇ 15 ਕਾਰਤੂਸ ਬਰਾਮਦ ਕੀਤੇ ਨੇ। ਗ੍ਰਿਫਤਾਰ ਕੀਤੇ ਗਿਰੋਹ ਦੇ ਮੈਂਬਰ ਪੁਲਿਸ ਨੂੰ ਵੱਖ-ਵੱਖ ਮਾਮਲਿਆਂ 'ਚ ਲੋੜੀਂਦੇ ਸੀ। ਇਹਨਾਂ ਦੀ ਪਛਾਣ ਅਰਜੁਨ, ਹੀਰਾ ਤੇ ਗੁਰਪ੍ਰੀਤ ਸਿੰਘ ਲਾਡੀ ਵਜੋਂ ਹੋਈ ਹੈ।
ਨਵਾਂ ਸ਼ਹਿਰ ਦੇ ਵਿੱਚ ਜਾ ਕੇ 4 ਤਰੀਕ ਨੂੰ, 4 ਫਰਵਰੀ ਨੂੰ ਅੰਕੁਲ ਖੱਤਰੀ ਨਾਂ ਦੇ ਇੱਕ ਗੈਂਗਸਟਰ ਨੂੰ ਪੁਲਿਸ ਕਾਂਸਟੇਬਲ ਦੇ ਗੋਲੀ ਮਾਰ ਕੇ ਪੁਲਿਸ ਕਸਟਡੀ ਵਿੱਚੋਂ ਛੁਡਵਾ ਲਿਆ ਸੀ। ਇਹ ਪੁਲਿਸ ਪਾਰਟੀ ਜਿਹੜੀ ਅੱਜ ਚੇਜ਼ ਕਰਦੀ ਹੋਈ ਉਸ ਗੈਂਗ ਨੂੰ ਜਿਹੜੀ ਹੈਗੀ ਬਟਾਲੇ ਸ਼ਹਿਰ ਦੇ ਵਿੱਚ ਪਹੁੰਚ ਗਈ। ਬਟਾਲੇ ਸ਼ਹਿਰ ਵਿੱਚ ਆ ਕੇ ਜਦੋਂ ਬਿਲਕੁਲ ਇਹ ਨੇੜੇ ਹੋ ਗਏ ਤਾਂ ਉਸ ਪੁਲਿਸ ਪਾਰਟੀ ਨੇ ਜਿਹੜੀ ਹੈਗੀ ਆ ਇਹਨਾਂ ਨੂੰ ਰੋਕ ਲਿਆ। ਗੈਂਗਸਟਰ ਉਹ ਜਿਹੜੇ ਸੀਗੇ ਇੱਕ ਸਕਾਰਪੀਓ ਵਿੱਚ ਸਵਾਰ ਸੀ। ਇਹ ਸਕਾਰਪੀਓ ਉਹੀ ਵਹੀਕਲ ਸੀ ਜਿਹੜਾ ਕਿ ਨਵਾਂ ਸ਼ਹਿਰ ਦੇ ਵਿੱਚ ਅੰਕੁਲ ਖੱਤਰੀ ਨਾਂ ਦੇ ਜਿਹੜਾ ਗੈਂਗਸਟਰ ਨੂੰ ਛੁਡਾਉਣ ਵਿੱਚ ਜਿਸ ਵਹੀਕਲ ਦੀ ਇਹਨਾਂ ਨੇ ਮਦਦ ਲਈ ਸੀ।
ਪੁਲਿਸ ਨੇ ਜੱਗੂ ਗੈਂਗ ਦੇ ਦੋ ਮੈਂਬਰਾਂ ਨੂੰ ਤਾਂ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ, ਜਦਕਿ ਇਹਨਾਂ ਦੇ ਤੀਜੇ ਸਾਥੀ ਗੁਰਪ੍ਰੀਤ ਸਿੰਘ ਲਾਡੀ ਨੇ ਪੁਲਿਸ ਨਾਲ ਹੱਥੋਂ-ਪਾਈ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਉਸਨੇ ਫਾਇਰ ਵੀ ਕੀਤਾ, ਜੋ ਗਲਤੀ ਨਾਲ ਉਸੇ ਦੇ ਹੀ ਲੱਗ ਗਿਆ। ਜ਼ਖਮੀ ਹਾਲਤ ਵਿੱਚ ਇਹ ਨੌਜਵਾਨ ਭੱਜਣ 'ਚ ਕਾਮਯਾਬ ਹੋ ਗਿਆ, ਪਰ ਬਾਅਦ ਵਿੱਚ ਪੁਲਿਸ ਨੇ ਉਸ ਦਾ ਪਿੱਛਾ ਕਰਕੇ ਉਸ ਨੂੰ ਇੱਕ ਬੱਸ ਵਿੱਚੋਂ ਗ੍ਰਿਫਤਾਰ ਕਰ ਲਿਆ।
ਔਰ ਉਹ ਜਿਹੜਾ ਗੈਂਗਸਟਰ ਹੈਗਾ, ਉਸ ਤੋਂ ਬਾਅਦ ਕਿਸੇ ਰਾਹਗੀਰ ਦੀ ਮਦਦ ਨਾਲ ਬੱਸ ਸਟੈਂਡ ਤੇ ਪਹੁੰਚ ਗਿਆ। ਬੱਸ ਸਟੈਂਡ ਤੇ ਜਾ ਕੇ ਉਹਨੇ ਜਿਹੜੀ ਅੰਮ੍ਰਿਤਸਰ ਵਾਲੀ ਬੱਸ ਜਿਹੜੀ ਹੈਗੀ ਆ ਉਹ ਸੀਟ ਲੈ ਲਈ ਔਰ ਬੱਸ ਵਿੱਚ ਬੈਠਾ ਹੋਇਆ ਸੀ। ਇਨ ਦਾ ਮੀਨਵਾਈਲ ਜਿਹੜਾ ਜਿਸ ਕੋਲੋਂ ਉਹਨੇ ਲਿਫਟ ਲਈ ਸੀ, ਉਹਨੇ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਉਸ ਨਾਗਰਿਕ ਨੇ ਜਿਹੜੀ ਹੈਗੀ ਆ ਸਾਡੀ ਪੁਲਿਸ ਦੀ ਜਿਹੜੀ ਹੈਗੀ ਆ ਟ੍ਰੈਫਿਕ ਬੀਟ ਆ, ਉੱਥੇ ਹੈੱਡ ਕਾਂਸਟੇਬਲ ਸਰਵਣ ਸਿੰਘ ਟ੍ਰੈਫਿਕ ਦੇ ਇੱਥੇ MHC ਲੱਗੇ ਆ, ਉਹਨਾਂ ਨੂੰ ਆ ਕੇ ਦੱਸਿਆ ਕਿ ਇਸ ਤਰ੍ਹਾਂ ਕਰਕੇ ਇੱਕ ਲੱਗਦਾ ਤਾਂ ਹੈ ਉਹ ਕ੍ਰਿਮੀਨਲ ਆ, ਉਹਦੇ ਖੂਨ ਵਗ ਰਿਹਾ ਉਹਦੇ ਲੱਤ ਵਿੱਚੋਂ ਔਰ ਬੱਸ ਵਿੱਚ ਬੈਠਾ ਹੋਇਆ। ਇਹਨਾਂ ਨੇ PCR ਦੇ ਮੋਟਰਸਾਈਕਲ ਦੇ ਜਵਾਨ ਨੂੰ, ਜਿਹੜਾ ਨਾਮ ਹੈਗਾ ਕਾਂਸਟੇਬਲ ਜਤਿੰਦਰ ਸਿੰਘ, ਉਹਨੂੰ ਨਾਲ ਲਿਆ। ਨਾਲ ਲੈ ਕੇ ਉਸ ਬੱਸ ਦੇ ਵਿੱਚੋਂ ਉਸ ਜਿਹੜੇ ਗੈਂਗਸਟਰ ਨੂੰ ਸੀਗਾ ਉਹਨੂੰ ਸਮੇਤ ਵੈਪਨ ਉਹਨੂੰ ਉੱਥੋਂ ਅਰੈਸਟ ਕੀਤਾ ਬੱਸ ਵਿੱਚੋਂ।
ਜ਼ਖਮੀ ਨੂੰ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਤੇ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।